ਬਾਈ ਜੀ, ਐ ਨੂੰ ਹੋ ਜਾਓ ਯਾਰ, ਇੱਕ ਮਿੰਟ, ਇੱਕ ਮਿੰਟ ਭਾਈ, ਆਪਣਾ ਫਾਇਦਾ ਕੀ ਇਹਨੇ ਯਾਰ? ਭਾਈ ਜੀ। ਨਹੀਂ ਚਲੇਗਾ, ਨਹੀਂ ਚਲੇਗਾ। ਮੁਰਦਾਬਾਦ! ਮੁਰਦਾਬਾਦ! ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮੁਰਦਾਬਾਦ! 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 ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਗੁੰਡਾਗਰਦੀ ਰਾਜ ਬੰਦ ਕਰੋ, ਧੱਕਾ ਰਾਜ ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ!
ਗੌਰਵ ਕੱਕੜ, ਗੌਰਵ ਕੱਕੜ! BJP party ਜਿੰਦਾਬਾਦ! BJP party
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਗੁੰਡਾਗਰਦੀ ਨਹੀਂ ਕਰੋ! ਗੁੰਡਾਗਰਦੀ ਨਹੀਂ ਕਰੋ! ਪਰਚਾ ਰਾਜ ਬੰਦ ਕਰੋ! ਪਰਚਾ ਰਾਜ ਬੰਦ ਕਰੋ! ਧੱਕਾ ਰਾਜ।
ਰੋਸ ਮਤਲਬ ਅਰਥੀ ਫੂਕ ਮਾਜਰਾ ਕੀਤਾ, ਕਿਸ
ਪੰਜਾਬ ਦੀ ਸਰਕਾਰ ਨੇ ਜੋ ਭਾਰਤੀ ਜਨਤਾ ਪਾਰਟੀ ਵੱਲੋਂ ਗਰੀਬ ਲੋਕਾਂ ਨੂੰ ਫਾਇਦਾ ਦੇਣ ਵਾਸਤੇ ਜੋ ਕੈਂਪ ਲਗਾਏ ਗਏ ਸੀ, ਉਹਨਾਂ ਨੂੰ ਜਬਰਨ ਰੋਕ ਕੇ ਧੱਕੇਸ਼ਾਹੀ ਨਾਲ ਸਾਡੇ ਲੀਡਰਾਂ ਨੂੰ ਡਿਟੇਨ ਕੀਤਾ, ਅਰੈਸਟ ਕੀਤਾ। ਉਸ ਦੇ ਰੋਸ ਵਜੋਂ ਅੱਜ ਅਸੀਂ ਪ੍ਰੋਟੈਸਟ ਕੀਤਾ। 117 ਵਿਧਾਨ ਸਭਾ ਹਲਕਿਆਂ ਤੇ ਅੱਜ ਅਰਥੀ ਫੂਕ ਪ੍ਰਦਰਸ਼ਨ ਹੈ, ਕਿਉਂਕਿ ਪੰਜਾਬ ਦੀ ਸਰਕਾਰ ਪੂਰਾ ਧੱਕਾ ਕਰ ਰਹੀ ਆ, ਕਿਉਂਕਿ ਇਹਨਾਂ ਨੇ 3.5 ਸਾਲ ਬਹੁਤ ਪਾਪ ਕੀਤਾ, ਜਿਹਦਾ ਹੁਣ ਫਲ ਹੈ ਜੋ ਇਹਨਾਂ ਨੂੰ ਸੱਤਾ ਤੋਂ ਚੱਲਦਿਆਂ ਲੋਕਾਂ ਨੇ ਕਰਕੇ ਦੇਣਾ। ਉਸ ਤੋਂ ਇਹ ਬੁਖਲਾਹਟ ਚ ਆਈ ਵੀ ਆ ਵੀ ਭਾਰਤੀ ਜਨਤਾ ਪਾਰਟੀ ਲੋਕਾਂ ਦੇ ਕੰਮ ਕਰ ਰਹੀ ਆ, ਪੂਰਾ ਲੋਕਾਂ ਦਾ ਸਮਰਥਨ ਭਾਰਤੀ ਜਨਤਾ ਪਾਰਟੀ ਨੂੰ ਮਿਲ ਰਿਹਾ, ਜਿਸ ਦੀ ਬੁਖਲਾਹਟ ਤੋਂ ਇਹ ਜਿਹੜੇ ਸਾਡੇ ਕੈਂਪ ਆ ਰੋਕੇ ਜਾ ਰਹੇ ਨੇ।
ਸਰ, ਅਗਲਾ ਤੁਹਾਡਾ ਨੈਕਸਟ ਟਾਰਗੇਟ ਕੀ ਹੋਊਗਾ ਜੀ?
ਨੈਕਸਟ ਟਾਰਗੇਟ ਜੋ ਪੰਜਾਬ ਦੀ ਲੀਡਰਸ਼ਿਪ ਸਾਨੂੰ ਹੁਕਮ ਕਰੂਗੀ, ਅਸੀਂ ਉਵੇਂ ਉਹ ਪ੍ਰੋਗਰਾਮ ਕਰਦੇ ਰਵਾਂਗੇ।
ਕਿੱਥੇ ਕਿੱਥੇ ਪੁਤਲੇ ਨਜਾਇਜ਼ ਪਰਚੇ ਪਾਈ ਜਾਂਦੇ?
ਅੱਜ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਫਰੀਦਕੋਟ, ਜੈਤੋ ਪ੍ਰੋਗਰਾਮ ਅਸੀਂ ਕਰਤਾ, ਕੋਟਕਪੂਰੇ ਅਸੀਂ ਜਾ ਕੇ ਕਰਨਾ ਬੱਤੀਆਂ ਵਾਲੇ ਚੌਂਕ ਦੇ ਵਿੱਚ। 117 ਵਿਧਾਨ ਸਭਾ ਹਲਕਿਆਂ ਤੇ ਅੱਜ ਇਹ ਪੁਤਲਾ ਸਾੜਿਆ ਗਿਆ।
ਕਾਰਨ ਕੀ ਮੰਨਦੇ ਹੋ ਜੋ ਇਦਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ, ਕੈਂਪ ਲਾਉਣ ਤੋਂ ਨਹੀਂ ਰੋਕਿਆ ਜਾ ਰਿਹਾ?
ਕਾਰਨ ਇਹ ਹੈ ਜੀ, ਆਮ ਆਦਮੀ ਪਾਰਟੀ ਨੇ ਕੰਮ ਕੀਤੇ ਨਹੀਂ, ਨਾ ਤਾਂ ਭੈਣਾਂ ਨੂੰ 1000 ਰੁਪਿਆ ਖਾਤੇ 'ਚ ਪਾਇਆ, ਨਾ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ, ਨਾ ਚੰਗੀ ਕਾਨੂੰਨ ਵਿਵਸਥਾ ਦਿੱਤੀ। ਉਸ ਤੋਂ ਬੁਖਲਾਹਟ ਚ ਆਏ ਵੇ ਆ ਲੋਕ, ਇਹਨਾਂ ਨੂੰ ਚੱਲਦਿਆਂ ਕਰਨਾ ਚਾਹੁੰਦੇ ਆ ਤੇ ਤਿਆਰੀ ਲੋਕਾਂ ਨੇ ਕਰ ਲਈ ਹੈ ਕਿ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣੀ ਆ। ਮਾਨਯੋਗ ਮੋਦੀ ਸਾਹਿਬ ਦੀਆਂ ਜੋ ਸਕੀਮਾਂ ਹੈ, ਆਯੁਸ਼ਮਾਨ ਕਾਰਡ ਆ, ਕਿਸਾਨ ਸਨਮਾਨ ਨਿਧੀ ਆ, ਗਰੀਬ ਕਲਿਆਣ ਅੰਨ ਯੋਜਨਾ, ਆਵਾਸ ਯੋਜਨਾ, ਉਹਨਾਂ ਦਾ ਲੋਕਾਂ ਨੂੰ ਭਰਪੂਰ ਫਾਇਦਾ ਮਿਲ ਰਿਹਾ। ਇਹਨਾਂ ਨੂੰ ਡਰ ਪਿਆ ਵਿਆ ਕਿ ਪਿੰਡਾਂ ਦੇ ਪਿੰਡ ਅੱਜ ਭਾਰਤੀ ਜਨਤਾ ਪਾਰਟੀ ਨਾਲ ਜੁੜ ਰਹੇ ਆ। ਇਸ ਤੋਂ ਡਰਦੇ ਹੋਏ ਇਹਨਾਂ ਨੇ ਜਿਹੜੀ ਇਹ ਕਾਰਵਾਈ ਕੀਤੀ ਹੈ।
ਬਾਕੀ ਨੌਜਵਾਨ ਉਹਨਾਂ ਨੇ ਪਰਚੇ ਦਿੱਤੇ ਨਹੀਂ ਆਏ।